ਇਹ ਗੋਭੀ ਦੇ ਨਾਲ ਨਾਲ ਇਸ ਪਾਸੇ ਦੇਖੋ ਤੁਸੀਂ, ਝੋਨਾ ਜਿਹੜਾ ਹੈਗਾ ਨਾ, ਇਹਦਾ ਵੀ ਬਹੁਤ ਨੁਕਸਾਨ ਹੋਇਆ। ਇੱਥੇ ਵੀ ਪਾਣੀ, ਡੇਰਾ ਬਾਬਾ ਨਾਨਕ ਦੀ ਗੋਭੀ ਤੇ ਅਜਨਾਲੇ ਦੀ ਬਾਸਮਤੀ, ਉਹ ਸਾਰਾ ਦਾ ਸਾਰਾ ਇਹ ਏਰੀਆ ਜਿਹੜਾ ਹੈਗਾ ਦਰਿਆ ਨੇ ਸਾਡਾ ਖਰਾਬ ਕਰਤਾ। ਆਓ ਸਾਰੇ ਰਲ ਕੇ ਇਹਨਾਂ ਲੋਕਾਂ ਦੀ ਮਦਦ ਕਰੀਏ ਔਰ ਪੰਜਾਬ ਨੂੰ ਮੁੜ ਕੇ ਖੁਸ਼ਹਾਲ ਪੰਜਾਬ ਬਣਾਉਣ ਨੂੰ ਆਪਣਾ ਜੋ ਯੋਗਦਾਨ ਬਣਦਾ ਉਹ ਪਾਈਏ।
Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। IMA Batala ਦੇ ਪ੍ਰਧਾਨ ਡਾਕਟਰ ਕਮਲਜੀਤ ਸਿੰਘ K.J ਨੇ ਕਿਹਾ, ਰੋਜ਼ਾਨਾ ਲੱਗਣਗੇ ਮੈਡੀਕਲ ਕੈਂਪ। ਫਸਲ ਬਰਬਾਦ ਹੋਣ ਤੇ ਸ਼ਹਿਰ ਵਾਸੀਆਂ ਨੂੰ ਅੱਗੇ ਆ ਕੇ ਮਦਦ ਕਰਨ ਦੀ ਲਾਈ ਗੁਹਾਰ। ਅੱਜ ਸਥਾਨਕ ਡੇਰਾ ਬਾਬਾ ਨਾਨਕ ਪਿੰਡ ਸੈਦਾਂਵਾਲਾ ਵਿਖੇ, ਜਿੱਥੇ ਬਟਾਲੇ ਦੀਆਂ ਸਾਰੀਆਂ ਲਾਇਨਸ ਕਲੱਬਾਂ, IMA ਦੀ team, voice of Batala, ਨੀਂਹ ਵੈਲਫੇਅਰ ਸੁਸਾਇਟੀ ਵੱਲੋਂ ਜਿੱਥੇ ਹੜ੍ਹ ਪੀੜਤਾਂ ਨੂੰ ਵੱਖ-ਵੱਖ ਤਰ੍ਹਾਂ ਦੀ ਰਾਹਤ ਸਮੱਗਰੀ ਦੇਣ ਲਈ ਪਹੁੰਚੀਆਂ ਹਨ, ਉੱਥੇ ਹੀ IMA ਦੇ ਪ੍ਰਧਾਨ ਡਾਕਟਰ ਕਮਲਜੀਤ ਸਿੰਘ K.J ਨੇ ਪਿੰਡਾਂ ਦਾ ਦੌਰਾ ਕਰਦੇ ਹੋਏ ਰਾਵੀ ਦਰਿਆ ਦੇ ਅਧੀਨ ਆਉਂਦੀ ਧੂਸੀ, ਜਿੱਥੇ ਲੱਖਾਂ ਰੁਪਏ ਨਾਲ ਗੋਭੀ ਦੀ ਖੇਤੀ ਕੀਤੀ ਜਾਂਦੀ ਸੀ, ਹੜ੍ਹਾਂ ਦੀ ਮਾਰ ਨਾਲ ਸਭ ਕੁਝ ਤਬਾਹ ਹੋ ਗਿਆ। ਡਾਕਟਰ ਸਾਹਿਬ ਨੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਉਹ ਅੱਗੇ ਆ ਕੇ ਇਹਨਾਂ ਲੋਕਾਂ ਦੀ ਗਰਾਊਂਡ ਲੈਵਲ ਤੇ ਆ ਕੇ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਤੇ ਮਾਨਸਿਕ ਤੌਰ ਤੇ ਆ ਕੇ ਸਹਾਇਤਾ ਕਰਨ। ਉੱਥੇ ਹੀ ਡਾਕਟਰ ਸਾਹਿਬ ਨੇ ਇਹ ਵੀ ਕਿਹਾ ਹੈ ਕਿ ਹੜ੍ਹਾਂ ਨਾਲ ਪ੍ਰਭਾਵਿਤ ਪਿੰਡਾਂ 'ਚ ਰੋਜ਼ਾਨਾ ਲਗਾਇਆ ਜਾਵੇਗਾ ਮੈਡੀਕਲ ਕੈਂਪ, ਤਾਂ ਕਿ ਆਉਣ ਵਾਲੀ ਬਿਮਾਰੀਆਂ ਤੇ ਸਮੇਂ ਤੇ ਕਾਬੂ ਪਾਇਆ ਜਾ ਸਕੇ। ਆਓ ਤੁਹਾਨੂੰ ਦਿਖਾਵਾਂਗੇ ਉੱਥੋਂ ਦੀਆਂ ਕੁਝ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਡਾਕਟਰ ਸਾਹਿਬ ਦੀ ਜ਼ੁਬਾਨੀ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ K.J, president IMA Batala. ਅੱਜ ਅਸੀਂ ਬਿਲਕੁਲ ਗਰਾਊਂਡ ਲੈਵਲ ਤੇ ਧੁੱਸੀ ਦੇ ਕਿਨਾਰੇ, ਰਾਵੀ ਦਰਿਆ ਦੀ ਧੁੱਸੀ, ਡੇਰਾ ਬਾਬਾ ਨਾਨਕ ਦੇ ਕੋਲ ਸੈਦਾਂਵਾਲ ਪਿੰਡ ਪੈਂਦਾ ਹੈਗਾ। ਇੱਥੇ IMA Batala, voice of Batala, ਨੀਬ ਕਲੱਬ ਔਰ ਲਾਇਨਸ ਕਲੱਬ ਸਾਰਿਆਂ ਨੇ ਰਲ ਕੇ ਇੱਕ ਵੱਡਾ ਮੈਗਾ ਕੈਂਪ ਲਗਾਇਆ, ਜਿਹਦੇ ਵਿੱਚ ਅਸੀਂ ਜ਼ਰੂਰਤਮੰਦ ਲੋਕਾਂ ਨੂੰ, ਸਾਰੇ ਘਰਾਂ ਨੂੰ ਕੰਬਲ, ਸ਼ਾਲ, ਬੂਟ, ਸ਼ੂਜ਼ ਜਿਹੜੇ ਨੇ, ਮੰਜੇ, ਗੱਦੇ ਔਰ ਰਾਸ਼ਨ ਪਾਣੀ ਇਹ ਵੰਡਿਆ। ਇੱਕ ਛੋਟੀ ਛੋਟੀਆਂ ਕਿਟਸ ਵੀ ਬਣਾ ਕੇ ਦਿੱਤੀਆਂ ਮੈਡੀਸਨਸ ਦੀਆਂ, ਜਿਹੜੀਆਂ ਜ਼ਰੂਰਤ ਦੀਆਂ ਹੁੰਦੀਆਂ। ਸੋ ਅਸੀਂ ਆਏ ਹਾਂ ਤੇ ਪਿੰਡ ਵੀ ਬਿਲਕੁਲ ਪਿੰਡ ਦੇ ਨਾਲ ਹੀ ਇਹ ਧੁੱਸੀ ਹੈ। ਧੁੱਸੀ ਤੱਕ ਅਸੀਂ ਪੈਦਲ ਆਏ ਹਾਂ, ਇੱਥੋਂ ਤੱਕ ਗੱਡੀ ਵੀ ਨਹੀਂ ਆ ਸਕਦੀ ਹੈਗੀ। ਔਰ ਅਸੀਂ ਇਹ ਦੇਖ ਰਹੇ ਹਾਂ ਕਿ ਇੱਥੇ ਇਹ ਇਲਾਕਾ ਜਿਹੜਾ ਹੈਗਾ, ਇਹ ਇਲਾਕਾ ਗੋਭੀ ਦਾ ਇਲਾਕਾ ਹੈਗਾ। ਜਿਹੜਾ ਡੇਰਾ ਬਾਬਾ ਨਾਨਕ ਦੀ ਗੋਭੀ ਹੈ, ਇਹ ਸਾਰਿਆਂ ਤੋਂ ਪਹਿਲਾਂ ਜਿਹੜੀ ਸਾਡੇ ਇਸ ਪੰਜਾਬ ਦੇ ਵਿੱਚ, ਨਾਰਥ ਇੰਡੀਆ ਚ ਆਉਂਦੀ ਹੈ। ਪਰ ਇਸ ਹੜ੍ਹਾਂ ਦੀ ਮਾਰ ਨੇ ਇਹ ਗੋਭੀ ਸਾਰੀ ਦੀ ਸਾਰੀ ਬਰਬਾਦ ਕਰਤੀ ਹੈ। ਇਹ ਸਿਰਫ ਸਾਨੂੰ ਹੁਣ ਡੰਡਲ ਹੀ ਨਜ਼ਰ ਆ ਰਿਹਾ, ਬਾਕੀ ਇੰਨਾ ਕੁ ਜ਼ਿਆਦਾ ਪਾਣੀ ਇੱਥੇ ਖੜਾ ਸੀਗਾ, 7-7, 8-8 ਫੁੱਟ ਪਾਣੀ ਖੜਾ ਰਿਹਾ ਕਾਫੀ ਦਿਨ। ਔਰ ਉਹ ਜਿਹੜੀ ਗੋਭੀ ਲੱਗੀ ਸੀਗੀ, ਜਿਹੜੀ ਬਿਲਕੁਲ ਤਿਆਰ ਸੀਗੀ, ਉਹ ਸਾਰੀ ਦੀ ਸਾਰੀ ਗਲ ਗਈ ਹੈ, ਸੜ ਗਈ ਹੈ।
ਸੋ ਇਹ ਸਿਰਫ ਡੰਡਲ ਹੀ ਰਹਿ ਗਿਆ। ਔਰ ਵੱਡੀ ਗੱਲ ਹੈ ਵੀ ਇਹ ਜਿਹੜੀ ਗੋਭੀ ਦੀ ਜਿਹੜੀ ਖੇਤੀ ਆ, ਇੱਥੇ 1-1 ਲੱਖ ਰੁਪਏ ਦੇ ਨਾਲ ਲੋਕੀ ਠੇਕੇ ਤੇ ਲੈਂਦੇ ਆ। ਇੰਨੀ ਮਹਿੰਗੀ ਠੇਕਾ ਲੈ ਕੇ ਉਹ ਵਿਚਾਰੇ ਬਰਬਾਦ ਹੋ ਗਏ ਨੇ। ਇੱਕ ਤਾਂ ਉਹਨਾਂ ਦਾ ਠੇਕਾ ਚਲਾ ਗਿਆ ਤੇ ਦੂਸਰਾ ਉਹਨਾਂ ਦੀ ਜਿਹੜੀ ਹੈਗੀ ਗੋਭੀ, ਜਿੱਥੇ ਉਹਨਾਂ ਨੂੰ ਥੋੜਾ ਬਹੁਤ ਫਾਇਦਾ ਹੋਣਾ ਸੀਗਾ, ਸਾਲ ਦੀ ਉਹਨਾਂ ਰੋਜੀ ਰੋਟੀ ਦਾ ਪ੍ਰਬੰਧ ਹੋਣਾ ਸੀਗਾ, ਉਹ ਖਤਮ ਹੋ ਗਿਆ। ਸੋ ਇਹਨਾਂ ਹੜ੍ਹਾਂ ਨੇ ਬਹੁਤ ਵੱਡੀ ਤਰਾਸਦੀ ਪੰਜਾਬ ਦੇ ਵਿੱਚ ਲਿਆਂਦੀ ਹੈ, ਖਾਸ ਕਰਕੇ ਰਾਵੀ ਦੇ ਦਰਿਆ ਦੇ ਨਾਲ ਨਾਲ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ। ਆਓ ਸਾਰੇ ਰਲ ਕੇ ਇਹਨਾਂ ਲੋਕਾਂ ਦੀ ਮਦਦ ਕਰੀਏ, ਆਰਥਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ ਔਰ ਇਹਨਾਂ ਦਾ ਮਾਨਸਿਕ ਤੌਰ ਤੇ ਵੀ। IMA Batala ਰੋਜ਼ਾਨਾ ਇੱਕ ਕੈਂਪ ਜਿਹੜਾ ਹੈਗਾ ਪ੍ਰਭਾਵਿਤ ਪਿੰਡਾਂ ਵਿੱਚ ਲਗਾਏਗੀ ਔਰ ਇਹ ਕਾਫੀ ਦਿਨਾਂ ਤੱਕ ਚੱਲਣ ਵਾਲਾ ਟਾਈਮ ਹੈਗਾ, ਕਿਉਂਕਿ ਹੁਣ ਜਿਹੜੇ ਪਾਣੀ ਤੇ ਨਿੱਤਰ ਗਿਆ, ਪਰ ਜਿੱਥੇ ਜਿੱਥੇ ਪਾਣੀ ਖੜਾ ਹੈਗਾ, ਉੱਥੇ ਖੜੇ ਪਾਣੀ ਦੇ ਵਿੱਚ ਜਿਹੜੀ ਬਿਮਾਰੀਆਂ ਪੈਦਾ ਹੋ ਜਾਣੀਆਂ ਨੇ, ਉਹਨਾਂ ਬਿਮਾਰੀਆਂ ਦੇ ਇਲਾਜ ਲਈ, ਰੋਕਥਾਮ ਲਈ IMA Batala ਰੋਜ਼ਾਨਾ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਜਿਹੜਾ ਹੈਗਾ ਆਪਣਾ ਕੈਂਪ ਲਗਾਇਆ ਕਰੇ। ਇਹ ਗੋਭੀ ਦੇ ਨਾਲ ਨਾਲ ਇਸ ਪਾਸੇ ਦੇਖੋ ਤੁਸੀਂ, ਝੋਨਾ ਜਿਹੜਾ ਹੈਗਾ ਨਾ, ਇਹਦਾ ਵੀ ਬਹੁਤ ਨੁਕਸਾਨ ਹੋਇਆ। ਇੱਥੇ ਵੀ ਪਾਣੀ 6-6, 7-7 ਫੁੱਟ ਜਿਹੜਾ ਖੜਾ ਰਿਹਾ ਔਰ ਜਿਹੜੀ ਮਿੰਜਰਾਂ ਪਈਆਂ ਸੀ, ਉਹ ਸਾਰੀਆਂ ਮਿੰਜਰਾਂ ਜਿਹੜੀਆਂ ਗਲ ਗਈਆਂ ਨੇ, ਕਾਲੀਆਂ ਪੈ ਗਈਆਂ, ਹੁਣ ਇਹਨਾਂ ਨੂੰ ਦਾਣੇ ਲੱਗਣੇ ਨਹੀਂ। ਸੋ ਇਹ ਬਹੁਤ ਵੱਡਾ ਨੁਕਸਾਨ ਕਿਸਾਨਾਂ ਦਾ ਹੋਇਆ। ਇਹ ਅਖਾਣ ਮਸ਼ਹੂਰ ਹੈ ਕਿ ਜਿਹੜੀ ਡੇਰਾ ਬਾਬਾ ਨਾਨਕ ਦੀ ਗੋਭੀ ਤੇ ਅਜਨਾਲੇ ਦੀ ਬਾਸਮਤੀ, ਉਹ ਸਾਰਾ ਦਾ ਸਾਰਾ ਇਹ ਏਰੀਆ ਜਿਹੜਾ ਹੈਗਾ ਦਰਿਆ ਨੇ ਸਾਡਾ ਖਰਾਬ ਕਰਤਾ। ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਆਓ ਸਾਰੇ ਰਲ ਕੇ ਇਹਨਾਂ ਲੋਕਾਂ ਦੀ ਮਦਦ ਕਰੀਏ ਔਰ ਪੰਜਾਬ ਨੂੰ ਮੁੜ ਕੇ ਖੁਸ਼ਹਾਲ ਪੰਜਾਬ ਬਣਾਉਣ ਨੂੰ ਆਪਣਾ ਜੋ ਯੋਗਦਾਨ ਬਣਦਾ ਉਹ ਪਾਈਏ। ਧੰਨਵਾਦ।